ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JP Zaildar. ਅੱਜ ਆਪਾਂ ਫਿਰ ਪਹੁੰਚੇ ਹਾਂ ਜੀ ਫਸਟ, ਸੈਕੰਡ, ਥਰਡ, ਯਾਨੀ ਕਿ ਤੀਸਰੀ ਵਾਰ ਸ੍ਰੀ ਗੁਰੂ ਤੇਗ ਬਹਾਦਰ ਸਟੱਡ ਫਾਰਮ ਲਹਿਰੀਆਂ ਦੇ ਵਿੱਚ। ਮੇਰੇ ਨਾਲ ਬੈਠੇ ਨੇ ਜੀ ਸਰਪੰਚ ਸਾਹਿਬ ਸੰਤ ਲਾਲ ਜੀ, ਤੇ ਸਰਪੰਚ ਰਹੇ ਨੇ ਪਹਿਲਾਂ ਲਹਿਰੀਆਂ ਪਿੰਡ ਦੇ, ਤੇ ਇਹਨਾਂ ਦੇ ਨਾਲ ਹੀ ਇਹਨਾਂ ਦੇ ਦੋਸਤ ਬੈਠੇ ਨੇ ਤੇ ਇਹਨਾਂ ਦੇ ਬੱਚੇ ਬੈਠੇ ਨੇ। ਹੁਣ ਆਪਾਂ ਅੱਜ ਬਣਾ ਰਹੇ ਹਾਂ ਜੀ ਤੀਸਰਾ ਭਾਗ ਸਟੱਡ ਫਾਰਮ ਦਾ। ਤੇ ਤੁਸੀਂ ਪਹਿਲਾਂ ਵੀ ਆਪਣੇ ਜਿਹੜੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ, ਤੇ ਜਿਹਦੇ ਵਿੱਚ ਤੁਹਾਨੂੰ ਆਪਾਂ ਦੁਬਾਰਾ ਤੋਂ ਦੱਸਾਂਗੇ ਬਾਦਸ਼ਾਹ ਬਾਰੇ ਤੇ ਸੁੰਦਰ ਬਾਰੇ। ਬਾਦਸ਼ਾਹ ਤੇ ਸੁੰਦਰ ਕੌਣ ਨੇ, ਇਹ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਨੇ ਜਿਹੜਾ ਸਾਨੂੰ ਇੱਥੇ ਬੁਲਾ ਕੇ ਵੀਡੀਓ ਫਿਲਮਾਉਣ ਦਾ ਮੌਕਾ ਦਿੱਤਾ ਹੈਗਾ। ਤੇ ਕਿਹੜੇ ਕਿਹੜੇ ਜਾਨਵਰ ਨੇ ਜੀ ਆਪਣੇ ਕੋਲੇ, ਤੇ ਉਹਦੇ ਬਾਰੇ ਥੋੜਾ ਜਿਹਾ ਆਪਾਂ ਦੁਬਾਰਾ ਤੋਂ ਚਾਨਣਾ ਪਾ ਲਈਏ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਛਾ ਜੀ, ਆਪਣੇ ਗੁਰੂ ਤੇਗ ਬਹਾਦਰ।
ਹਾਂਜੀ ਹਾਂਜੀ, ਗੁਰੂ ਤੇਗ ਬਹਾਦਰ।
अपना स्टड फार्म है जी।
ਜੀ।
और ये अपना ਵੀਰ ਜੀ, ਆਪਣਾ ਲਾਲੀ।
ਠੀਕ ਹੈ ਜੀ।
ਮਿੱਤਰ ਆਪਣਾ।
ਜੀ।
ये अपना बलवंत जी।
ਜੀ।
ये भी अपना मित्र है।
ਜੀ।
बाकी ये बच्चे हैं।
ਠੀਕ ਹੈ ਜੀ। ਸਰਪੰਚ ਸਾਹਿਬ, ਤੁਹਾਡੇ ਕੋਲੇ ਦੋ ਨੁਕਰੇ ਸਾਨ੍ਹ ਰੱਖੇ ਹੋਏ ਆ ਜੀ?
हाँ जी, हाँ जी।
ਠੀਕ ਹੈ ਜੀ। ਇੱਕ ਦਾ ਨਾਮ ਹੈਗਾ ਜੀ ਬਾਦਸ਼ਾਹ।
हाँ जी।
ਇੱਕ ਦਾ ਨਾਮ ਹੈਗਾ ਜੀ ਸੁੰਦਰ।
हाँ जी, हाँ जी।
ਠੀਕ ਹੈ ਜੀ। ਤੇ ਦੋਨਾਂ ਦੀ ਜਿਹੜੀ ਬਣਤਰ ਅਲੱਗ-ਅਲੱਗ ਹੈ ਜੀ?
हाँ जी, बिल्कुल।
ਤੇ ਦੋਨੋਂ ਹੀ ਨੁਕਰੇ ਨੇ ਜੀ। ਸਰਪੰਚ ਸਾਹਿਬ, ਆਪਾਂ ਜੇ ਗੱਲ ਸੁੰਦਰ ਦੀ ਕਰੀਏ ਤਾਂ ਸੁੰਦਰ ਕਿਸ ਲਾਈਨ ਦਾ ਹੈਗਾ ਜੀ, ਕਿੰਨੀ ਹਾਈਟ ਹੈ ਜੀ?
सुंदर अपना जी सूर्य वाले लाइन का है जी।
ਠੀਕ ਹੈ ਜੀ।
और एज इसकी 30 महीने होगी।
ਠੀਕ ਹੈ ਜੀ।
और इसका पिताजी भी सूर्य वाले गांव में खड़े हैं।
ਠੀਕ ਹੈ ਜੀ।
और इसका पिताजी है बेरी, राजवीर के पास।
ਠੀਕ ਹੈ ਜੀ।
पूरी स्ट्रॉन्ग लाइन है ये।
ਠੀਕ ਹੈ ਜੀ।
खानदान की तरफ से पूरा स्ट्रॉन्ग।
ਜੀ। ਹਾਈਟ ਕਿੰਨੀ ਹੋ ਗਈ ਜੀ ਇਹਦੀ?
हाइट इसकी 64 हो गई।
64 ਹੋ ਗਈ।
हाँ जी।
ਠੀਕ ਹੈ ਜੀ। ਹਲੇ ਤਾਂ ਫਿਰ ਹਾਈਟ ਹੋਰ ਵੀ ਬਹੁਤ ਕਰੂਗਾ ਜੀ।
ਅਜੇ तो बच्चा ही है।
ਬੱਚਾ ਜੀ, ਹਾਂ। ਹਲੇ ਤਾਂ ਵਛੇਰਿਆਂ 'ਚ ਹੀ ਆਉਂਦਾ ਜੀ।
हाँ।
ਹਾਂਜੀ ਹਾਂਜੀ। ਤੇ ਆਪਾਂ ਕਿੰਨੀਆਂ ਘੋੜੀਆਂ ਮਤਲਬ ਕਿ ਕ੍ਰਾਸ ਕਰਾ ਚੁੱਕੇ ਹਾਂ ਜੀ ਤੋਂ?
अभी तो चार पांच घोड़ियाँ क्रॉस।
ਠੀਕ ਹੈ ਜੀ। ਰਿਜ਼ਲਟ ਆਇਆ ਜੀ ਕੋਈ ਕਿ ਨਹੀਂ ਆਇਆ ਹਲੇ?
ना ना, अभी अपने पास ही आएगा 4 महीना बाद।
ਅੱਛਾ, ਠੀਕ ਹੈ, ਹਲੇ 4-5 ਮਹੀਨੇ ਲੱਗ ਜਾਣਗੇ।
हाँ, 4 महीना।
ਠੀਕ ਹੈ ਜੀ। ਤੇ ਇਹ ਆਪਣੇ ਲਿਆਂਦਾ ਸੀਗਾ ਜਾਂ ਆਪਣੇ ਘਰ ਦਾ ਸੀਗਾ ਜੀ?
ये तो घर भर का ही था जी, अपने मित्र के पास था।
ਠੀਕ ਹੈ ਜੀ।
उससे लेके।
ਠੀਕ ਹੈ, ਆਪਣੇ ਦੋਸਤ ਦੇ ਕੋਲ ਸੀਗਾ ਜੀ।
हाँ जी।
ਠੀਕ ਹੈ। ਤੇ ਜਿਹੜੀ ਇਹਦੀ ਮਾਂ ਸੀਗੀ, ਉਹ ਮਤਲਬ ਕਿ ਕਿਸ ਲਾਈਨ ਦੀ ਸੀਗੀ ਜੀ?
वो नुकरी थी, लाइन का उसका पता नहीं है जी।
ਠੀਕ ਹੈ ਜੀ, ਠੀਕ ਹੈ ਜੀ। ਹੈਗੀ ਨੁਕਰੀ ਸੀਗੀ?
हाँ, वो तो पुराने लाइन की होगी।
ਠੀਕ ਹੈ ਜੀ।
अपन पता नहीं है।
ਯਾਨੀ ਕਿ ਆਪਾਂ ਇਹਨੂੰ ਪਿਓਰ ਨੁਕਰਾ ਕਹਿ ਸਕਦੇ ਹਾਂ, ਮਾਂ ਵਾਲੀ ਤਰਫ ਤੋਂ ਵੀ ਤੇ ਘੋੜੇ ਵਾਲੀ ਤਰਫ ਤੋਂ ਵੀ।
हाँ, बिल्कुल।
ਠੀਕ ਹੈ ਜੀ।
ਤੇ ਇਹਦੀ ਫੀਸ ਵਗੈਰਾ ਆਪਾਂ ਸਰਪੰਚ ਸਾਹਿਬ ਕੀ ਰੱਖੀ ਹੋਈ ਹੈ ਜੀ ਇਹ ਸੁੰਦਰ ਦੀ?
फीस तो अपन नॉर्मल जैसे रिजल्ट नहीं है ना तो 11,000 रुपये।
ਠੀਕ ਹੈ ਜੀ। ਯਾਨੀ ਕਿ ਦਰਸ਼ਕੋ, ਜਿਵੇਂ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿੰਨਾ ਚਿਰ ਸਰਪੰਚ ਸਾਹਿਬ ਕਹਿੰਦੇ ਹਲੇ ਰਿਜ਼ਲਟ ਨਹੀਂ ਆ ਰਿਹਾ, ਆਪਾਂ ਫੀਸ ਜਿਹੜੀ ਜਾਇਜ਼ ਰੱਖੀ ਹੋਈ ਹੈ 11,000। ਤੇ ਬਾਕੀ ਸਰਪੰਚ ਸਾਹਿਬ ਵੈਸੇ ਵੀ ਦਿਲ ਦੇ ਬਹੁਤ ਵਧੀਆ ਖੁੱਲ੍ਹੇ ਡੁੱਲੇ ਇਨਸਾਨ ਨੇ। ਰਿਜ਼ਲਟ ਚਲੋ ਵਾਹਿਗੁਰੂ ਮਿਹਰ ਕਰੇ ਵਧੀਆ ਹੀ ਆਵੇ, ਜਦੋਂ ਵਧੀਆ ਰਿਜ਼ਲਟ ਆ ਗਿਆ ਤਾਂ ਵੀ ਕੋਈ ਫੀਸ ਵਾਲਾ ਐਡਾ ਚੱਕਰ ਨਹੀਂ ਹੈਗਾ ਜੀ।
हाँ जी।
ਤੇ ਜੇ ਆਪਾਂ ਹੁਣ ਗੱਲ ਕਰੀਏ ਬਾਦਸ਼ਾਹ ਦੀ, ਤੇ ਬਾਦਸ਼ਾਹ ਦੀ ਕਿੰਨੀ ਹਾਈਟ ਹੈ ਤੇ ਉਹ ਕਿਸ ਲਾਈਨ ਦਾ ਹੈ?
बादशाह भी इसी सूर्य वाली लाइन का है जी, वो है उसका हंसराज बिल्ले का बच्चा है जी।
ਠੀਕ ਹੈ ਜੀ।
तो उसकी हो गई एज 2 साल होगी, 24 महीना।
ਠੀਕ ਹੈ ਜੀ।
और हाइट उसकी 62 हो गई।
62 ਹੋ ਗਈ ਜੀ।
हाँ जी।
ਠੀਕ ਹੈ ਜੀ। ਉਹ ਤਾਂ ਨਹੀਂ ਹਲੇ ਛੱਡਣ ਲੱਗੇ ਜੀ ਆਪਾਂ?
नहीं नहीं, वो अभी तक 1 साल हो गया थोड़ा जी।
ਠੀਕ ਹੈ, 1 ਸਾਲ ਹੋਰ। ਠੀਕ ਹੈ ਜੀ, 62 ਇੰਚ ਹਾਈਟ ਹੋ ਗਈ ਜੀ।
हाँ जी।
ਠੀਕ ਹੈ। ਤੇ ਸੁੰਦਰ ਦੀ ਜੇ ਆਪਾਂ ਗੱਲ ਕਰੀਏ, ਸੁੰਦਰ ਦਾ ਜਿਹੜਾ ਹਿੱਕ ਪੁੜਾ ਹੈ ਨਾ, ਬਹੁਤ ਯਾਨੀ ਕਿ ਹੈਗਾ ਜੀ ਜ਼ਬਰਦਸਤ ਹੈ ਨਾ।
हाँ जी, हाँ जी।
ਉਹਦੀ ਬਣਤਰ ਜਿਹੜੀ ਹੈ, ਮਤਲਬ ਕਿ ਲਾ ਲੈ ਦਿੱਖ ਹੈ ਜਿਹੜੀ ਉਹਦੀ ਬਹੁਤ ਤਕੜੀ ਹੈ।
हाँ, मजबूत बहुत है।
ਹਾਂਜੀ ਹਾਂਜੀ, ਜਿੱਦਾਂ ਆਪਾਂ ਕਹਿ ਸਕਦੇ ਹਾਂ ਜਾਂ ਤਾਂ ਉਹਦੀ ਮਾਂ ਵੀ ਮਤਲਬ ਕਿ ਲਾ ਲਓ ਵਧੀਆ ਬਾਡੀ।
कई आदमी तो, लोग तो मजबूत मजबूत करे जावे हैं, वो मजबूत है ही, दिखे नहीं लग रहे वो तो।
ਹਾਂਜੀ, ਹਾਂਜੀ, ਹਾਂਜੀ।
हाँ जी, हाँ जी।
ਨਹੀਂ ਨਹੀਂ, ਬਿਲਕੁਲ ਬਿਲਕੁਲ, ਕਿਉਂਕਿ ਜਿਹੜੇ ਆਪਣੇ ਕੋਲੇ ਦੋਨੋਂ ਘੋੜੇ ਨੇ, ਦੋਨੇ
अभी उसकी छाती है, पिट्ठा है, इतना तो पांदा कोनी जी, पूरा बड़ा घोड़ा का भी।
ਬਿਲਕੁਲ ਜੀ, ਬਿਲਕੁਲ।
उसकी तो एज ही 24 महीना की।
ਹਾਂਜੀ, ਹਾਂਜੀ, ਹਾਂਜੀ।
हाँ जी।
ਬਿਲਕੁਲ ਬਿਲਕੁਲ। ਨਹੀਂ, ਉਹ ਇਸੇ ਕਰਕੇ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਜਿਹੜਾ ਸੁੰਦਰ ਹੈ ਉਹਦੀ ਇੱਕ ਜਿਹੜੀ ਬਣਾਵਟ ਹੈ ਉਹ ਅਲੱਗ ਤੋਂ ਹੈ ਜੀ।
हाँ जी, हाँ जी।
ਠੀਕ ਹੈ, ਉਹ ਆਪਣੇ ਆਪ 'ਚ ਵਧੀਆ ਇੱਕ ਸੁੰਦਰ ਹੈ, ਮੰਨ ਲਓ ਆਪਾਂ ਕਹਿ ਸਕਦੇ ਹਾਂ, ਉਹਦੀ ਬਣਤਰ ਅਲੱਗ ਤੋਂ ਹੈ, ਤੇ ਜਿਹੜਾ ਬਾਦਸ਼ਾਹ ਹੈਗਾ ਉਹਦੀ ਬਣਤਰ ਅਲੱਗ ਤੋਂ ਹੈ।
हाँ जी।
ਹਾਂਜੀ, ਤੇ ਕੰਨਾਂ ਦੇ ਦੋਨੇ ਹੀ ਬਹੁਤ ਸੁਨੱਖੇ ਨੇ ਜੀ।
बिल्कुल।
ਹਾਂਜੀ ਹਾਂਜੀ।
उसका मार्का मारवाड़ी में आ जाए जी, बड़े वाला सुंदर का।
ਸੁੰਦਰ ਕਾ ਜੀ।
हाँ जी।
ਠੀਕ ਹੈ ਜੀ।
ये नुकरा है।
ਇਹ ਨੁਕਰਾ ਆ ਗਿਆ ਜੀ।
हाँ जी।
ਠੀਕ ਹੈ ਜੀ।
नुकरे।
ਹੈ ਤਾਂ ਦੋਨੇ ਹੀ ਨੁਕਰੇ ਨੇ, ਚਲੋ ਉਹ ਥੋੜਾ ਮਾਰਵਾੜੀ ਨਸਲ ਦੇ ਵਿੱਚ ਆ ਗਿਆ ਸੁੰਦਰ ਹੈ ਜੀ ਜਿਹੜਾ।
वो बनावट उसकी मारवाड़ी की है, जैसे कान है हो गया, उसका फेस हो गया।
ਠੀਕ ਹੈ ਜੀ।
उसके करेक्टर मारवाड़ी वाले ज्यादा होते हैं।
ਠੀਕ ਹੈ ਜੀ। ਫੇਸ ਜਾਣੀ ਕਿ ਜਿਹੜਾ ਸੁੰਦਰ ਦਾ ਹੈਗਾ ਥੋੜਾ ਤਿੱਖਾ ਹੈਗਾ ਨਾ ਜੀ।
हाँ जी, हाँ, पतला है उसका।
ਪਤਲਾ ਫੇਸ ਹੈ ਜੀ।
हाँ, कान भी उसका मारवाड़ी है।
ਹਾਂ, ਕੰਨ ਉਹਦਾ ਮਾਰਵਾੜੀ ਹੈ ਜੀ।
हाँ जी।
ਜਿਹੜਾ ਇਹਦਾ ਫੇਸ ਹੈ, ਇਹ ਥੋੜਾ ਜਿਹਾ ਮਤਲਬ ਕਿ ਸਾਰੇ ਸਰੀਰ ਦੀ ਭਰਮ ਹੈ ਜੀ ਇਹ।
हाँ जी, ये
ਜੇ ਇਹਦੇ ਆਪਾਂ ਸੁੰਬਾਂ ਦੀ ਗੱਲ ਕਰੀਏ ਹੈ ਨਾ ਜੀ, ਉਹ ਵੀ ਬਹੁਤ ਮਜ਼ਬੂਤ ਨੇ ਮੰਨ ਲਓ।
बिल्कुल।
ਤੇ ਹਿੱਕ ਲਾ ਲਓ ਤੇ ਪੁੜਾ ਕਹਿ ਦਈਏ ਆਪਾਂ, ਬਹੁਤ ਖੁੱਲਾ ਡੁੱਲਾ ਹੈਗਾ
ਜੀ। देसी भाषा में हाड पैर मजबूत।
ਹਾਂ, ਹੱਡ ਪੈਰਾਂ ਦਾ ਖੁੱਲਾ ਜੀ, ਆਪਾਂ ਜੇ ਦੇਸੀ ਭਾਸ਼ਾ 'ਚ ਕਹਿ ਦਿੰਦੇ ਹਾਂ।
हाँ जी।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਹਨੂੰ ਜਾਣੀ ਕਿ ਹਾਲੇ 1 ਸਾਲ ਤੱਕ ਰੁਕ ਕੇ ਛੱਡਣ ਲੱਗੋਗੇ ਜੀ?
हाँ, ऐसे है जी, एक आधी दो चार घोड़ियाँ छोड़ दें, रिजल्ट आओ।
ਹਾਂ, ਇੰਨੇ ਰਿਜ਼ਲਟ ਆ ਜਾਊਗਾ ਜੀ।
कोई यार मित्र हो, छोड़ दें।
ਠੀਕ ਹੈ, ਠੀਕ ਹੈ ਜੀ। ਤੇ ਇਹਦੀ ਫੀਸ ਵਗੈਰਾ ਆਪਾਂ ਕੀ ਰੱਖੀ ਹੋਈ ਹੈ?
इसकी किसी फीस है जी अभी तो, जैसे अपन छोड़ना ही नहीं है।
ਠੀਕ ਹੈ, ਠੀਕ ਹੈ ਜੀ। Okay, okay. Result ਵਾਸਤੇ ਮੰਨ ਲਓ ਤੁਸੀਂ ਛੱਡ ਸਕਦੇ ਹੋ ਕਿੰਨੇ ਦੀ ਘੋੜੀ?
हाँ, कोई चाहवान कोई भराने के चाहवान होए तो।
ਠੀਕ ਹੈ, ਠੀਕ ਹੈ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਹੜਾ ਇਹ ਬਾਦਸ਼ਾਹ ਹੈਗਾ, ਇਹ ਵੀ ਬਹੁਤ ਜ਼ਿਆਦਾ ਹੱਡਾਂ ਪੈਰਾਂ ਦਾ ਖੁੱਲਾ ਹੈ।
ਕਿਉਂਕਿ ਹਰੇਕ ਜਾਨਵਰ ਦੀ ਆਪੋ ਆਪਣੀ ਬਣਤਰ ਹੁੰਦੀ ਹੈ ਤੇ ਜਿਹੜਾ ਸੁੰਦਰ ਹੈ ਉਹ ਦਿੱਖ ਦੇ ਵਿੱਚ ਜਿਹੜਾ ਮਤਲਬ ਕਿ ਤਿੱਖਾਪਣ ਦੇ ਵਿੱਚ ਹੈ ਥੋੜਾ ਜਿਹਾ, ਤੇ ਇਹ ਜਿਹੜਾ ਹੱਡਾਂ ਪੈਰਾਂ ਦਾ ਖੁੱਲਾ ਹੈਗਾ। ਜੇ ਕਿਸੇ ਵੀ ਦੋਸਤ ਨੇ, ਚਲੋ ਬਾਦਸ਼ਾਹ ਹਜੇ ਤੱਕ ਸਰਪੰਚ ਸਾਹਿਬ ਨੇ ਜਿਹੜਾ ਕਿਸੇ ਵੀ ਘੋੜੀ ਨੂੰ ਕ੍ਰਾਸ ਕਰਾਉਣ ਵਾਸਤੇ ਨਹੀਂ ਛੱਡਿਆ ਹੈਗਾ। ਜੇ ਕਿਸੇ ਨੂੰ ਵੀ ਲੱਗੇ ਵੀ ਅਸੀਂ ਬਾਦਸ਼ਾਹ ਤੋਂ ਕੋਈ ਘੋੜੀ ਕ੍ਰਾਸ ਕਰਾਉਣਾ ਚਾਹੁੰਦੇ ਆ ਤੇ ਤਾਂ ਤੁਸੀਂ ਸਰਪੰਚ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਜਿਹੜਾ ਕੰਟੈਕਟ ਨੰਬਰ ਹੈ ਉੱਤੇ ਸਕਰੀਨ ਦੇ ਤੁਹਾਨੂੰ ਪਤਾ ਚੱਲ ਹੀ ਰਿਹਾ ਹੈਗਾ। ਤੇ ਇੱਕ ਦੋ ਘੋੜੀਆਂ ਤੇ ਸਰਪੰਚ ਸਾਹਿਬ ਕਹਿੰਦੇ ਵੀ ਚੱਲ ਇੰਨੇ ਰਿਜ਼ਲਟ ਆਊਗਾ ਸਾਲ ਤੱਕ, ਤੇ ਮਤਲਬ ਕਿ ਲਾ ਲਓ ਰਿਜ਼ਲਟ ਦੀ ਵੇਟ ਕਰਨਗੇ ਤੇ ਨਾਲੇ ਇੰਨੇ ਵਛੇਰਾ ਹੋਰ ਤਿਆਰ ਹੋ ਜਾਊਗਾ, ਤਾਂ ਤੁਸੀਂ ਜਿਵੇਂ ਮਰਜ਼ੀ ਸੰਪਰਕ ਕਰ ਲਿਓ। ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ, ਸੁੰਦਰ ਦੀ ਤਾਂ ਜਿਹੜੀ ਸਟੱਡ ਸਰਵਿਸ ਆ ਓਪਨ ਹੀ ਹੈ, ਤੇ ਬਾਦਸ਼ਾਹ ਦੀ ਵੀ ਇੱਕ ਦੋ ਘੋੜੀਆਂ ਤੇ ਚਲੋ ਛੱਡ ਦੇਣਗੇ, ਐਸੀ ਕੋਈ ਗੱਲ ਨਹੀਂ ਗੀ। ਅੱਛਾ ਸਰਪੰਚ ਸਾਹਿਬ ਜੀ, ਆਪਣੇ ਕੋਲ ਸਟੱਡ ਫਾਰਮ ਦੇ ਵਿੱਚ ਹੋਰ ਕਿਹੜੇ ਕਿਹੜੇ ਜਾਨਵਰ ਨੇ?
वो तो मारवाड़ी है जी अपने के पास।
ਠੀਕ ਹੈ ਜੀ।
और बादशाह की माँ तो वो गुजर गई थी अपने पास।
ਠੀਕ ਹੈ ਜੀ।
और एक है जी अपना तेलिया का मैं घोड़ी है, वो उसका ब्याएगी, वो चार एक महीना रह एक मंगा घोड़े की बच्ची है जी।
ਠੀਕ ਹੈ ਜੀ। ਠੀਕ ਹੈ ਜੀ।
हाँ जी।
ਯਾਨੀ ਕਿ ਪੰਜ ਸੱਤ ਜਾਨਵਰ ਤੁਸੀਂ ਸਟੱਡ ਫਾਰਮ 'ਚ ਰੱਖੇ ਹੋਏ ਨੇ?
हाँ जी, हाँ जी।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਕਿੰਨੇ ਕੁ ਟਾਈਮ ਤੋਂ ਸ਼ੌਂਕ ਸੀਗਾ ਜੀ ਤੁਹਾਨੂੰ?
शौक तो जामने से था जी।
ਠੀਕ ਹੈ ਜੀ, ਸ਼ੁਰੂ ਤੋਂ ਹੀ ਰੱਖਦੇ ਆ ਰਹੇ ਹੋ ਜੀ?
हाँ जी, हाँ जी।
ਠੀਕ ਹੈ, ਚਲੋ ਬਹੁਤ ਵਧੀਆ। ਫਿਰ ਤਾਂ ਤੁਸੀਂ ਬਹੁਤ ਵਧੀਆ ਬਰੀਕੀ ਨਾਲ ਮਤਲਬ ਕਿ ਲਾ ਲਓ ਸਾਂਭ ਸੰਭਾਲ ਵੀ ਕਰ ਰਹੇ ਹੋ ਤੇ ਨੌਲੇਜ ਵੀ ਰੱਖਦੇ ਹੋ ਜੀ।
हाँ जी।
ਤੇ ਆਪਣੇ ਜਿਹੜਾ ਆਪਣਾ ਇਹ ਏਰੀਆ ਹੈਗਾ, ਆਪਣੇ ਏਰੀਆ ਦੇ ਵਿੱਚ ਕਿੰਨੇ ਕੁ ਜਾਨਵਰਾਂ ਦਾ ਮਤਲਬ ਕਿ ਕਰੇਜ਼ ਹੈਗਾ ਲੋਕਾਂ ਨੂੰ ਆਪਣੇ ਇੱਧਰ?
है जी, तो बहुत हो रहे हैं तो फिलहाल। और ये अपना मित्र है जी, इनसे बात कर लो आप।
ਠੀਕ ਹੈ, ਠੀਕ ਹੈ ਜੀ। ਤੇ ਕੀ ਹਾਲ ਚਾਲ ਨੇ ਭਰਾ ਜੀ, ਠੀਕ ਠਾਕ ਹੋ?
ਠਾਕ, ਵਧੀਆ।
ਠੀਕ ਹੈ ਜੀ। ਤੇ ਆਪਣਾ ਨਾਮ ਦੱਸ ਦਿਓ ਜੀ, ਕੀ ਹੈ ਜੀ?
ਮੇਰਾ ਨਾਮ ਗੁਰਲਾਲ ਹੈ ਜੀ।
ਠੀਕ ਹੈ ਜੀ।
ਪਿੰਡ ਸਾਡਾ ਰਹਿਣਖੇੜੀ ਹੈ।
ਠੀਕ ਹੈ ਜੀ।
ਹਾਂਜੀ।
ਜੀ।
ਤੇ ਤਿੰਨ ਘੋੜੀਆਂ ਮੇਰੇ ਕੋਲ।
ਠੀਕ ਹੈ ਜੀ।
ਹਾਂਜੀ, ਮੰਗੇ ਵਾਲੇ ਘੋੜੇ ਦੀਆਂ ਬੱਚੀਆਂ ਦੋ।
ਠੀਕ ਹੈ ਜੀ।
ਇੱਕ ਵੱਡੀ ਘੋੜੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਮੰਗਾ ਬਲਿਆਲੇ ਵਾਲਾ ਜੀ?
ਹਾਂਜੀ, ਬਲਿਆਲੇ ਵਾਲਾ।
ਠੀਕ ਹੈ, ਠੀਕ ਹੈ।
ਹਾਂਜੀ।
ਇੱਕ ਤੁਹਾਡੇ ਕੋਲ ਮੇਰੇ ਖਿਆਲ ਦੇ ਵਿੱਚ ਸ਼ਾਹ ਕਾਲੀ ਵਛੇਰੀ ਹੈਗੀ ਹੈ।
ਹਾਂਜੀ, ਜੈਡ ਬਲੈਕ ਹੈ ਇੱਕ।
ਜੈਡ ਬਲੈਕ।
ਹਾਂਜੀ।
ਠੀਕ ਹੈ ਜੀ। ਤੇ ਉਹਦੀ ਹਾਈਟ ਕਿੰਨੀ ਹੈ ਜੀ?
ਉਹ 64 ਪਲੱਸ ਹੋ ਗਈ ਹੈ ਜੀ ਹੁਣ।
ਠੀਕ ਹੈ ਜੀ।
ਹਾਂਜੀ, ਤੇ ਹੋ ਗਈ ਹੈ ਜੀ, ਉਹ 2.5 ਸਾਲਾਂ ਦੀ ਹੋ ਗਈ।
ਠੀਕ ਹੈ ਜੀ। ਤੇ ਘੋੜੀ ਜਿਹੜੀ ਹੈਗੀ ਹੁਣ ਦੁਬਾਰੇ ਫੇਰ ਸੂਰੀ ਹੈ ਜੀ?
ਹਾਂਜੀ।
ਠੀਕ ਹੈ।
ਦੁਬਾਰਾ ਫੇਰ ਬੱਚੀ ਆਈ ਹੈ ਉਹਦੇ ਥੱਲੇ।
ਠੀਕ ਹੈ ਜੀ।
ਹਾਂਜੀ, ਹਾਂਜੀ।
Okay, okay.
ਉਹਦੇ ਮੱਥੇ ਪਟਾ ਆਇਆ ਹੈ।
ਠੀਕ ਹੈ ਜੀ।
ਤੇ ਦੋ ਪੈਰ ਚਿੱਟੇ ਆ ਉਹਦੇ।
ਠੀਕ ਹੈ ਜੀ।
ਹਾਂਜੀ।
ਚਲੋ ਬਹੁਤ ਵਧੀਆ ਗੱਲ ਹੈ ਜੀ। ਯਾਨੀ ਕਿ ਕੁੱਲ ਮਿਲਾ ਕੇ ਤੁਸੀਂ ਸਾਰੇ ਦੋਸਤ ਮਿੱਤਰ ਚਲੋ ਇਕੱਠੇ ਹੀ ਹੈ ਨਾ?
ਅਸੀਂ ਇਕੱਠੇ ਹੀ ਰਹਿੰਦੇ ਹਾਂ ਜੀ ਸਾਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ, ਕੀ ਹੈਗਾ?
ਮੇਰਾ ਜੀ ਬਲਵੰਤ ਨਾਮ ਹੈ ਜੀ।
ਠੀਕ ਹੈ ਜੀ।
ਗਾਂਵ ਮੇਰਾ ਟਿੱਬੀ ਹੈ ਜੀ।
ਅੱਛਾ, ਗਾਂਵ ਟਿੱਬੀ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਆਪਣੇ ਕੋਲ ਕਿਹੜੇ ਕਿਹੜੇ ਜਾਨਵਰ ਨੇ ਜੀ?
ਮੇਰੇ ਕੋਲ ਜੀ ਇੱਕ ਤਾਂ ਘੋੜੀ ਹੈਗੀ ਜੀ।
ਠੀਕ ਹੈ ਜੀ।
ਇੱਕ ਹੈ ਬਛੇਰਾ ਜੀ।
ਇੱਕ ਬਛੇਰਾ ਜੀ।
ਕਾਲਾ ਚੰਬਾ।
ਠੀਕ ਹੈ ਜੀ।
ਇੱਕ ਮੰਗੇ ਵਾਲੇ ਘੋੜੇ ਦੀ ਬੱਚੀ ਮੇਰੇ ਕੋਲ।
ਅੱਛਾ।
1 ਸਾਲ ਦੀ ਹੋ ਗਈ ਜੀ ਉਹ।
ਠੀਕ ਹੈ ਜੀ। ਹਾਂ, ਮੈਨੂੰ ਦੱਸ ਰਹੇ ਸੀਗੇ, ਮੈਂ ਦੇਖਿਆ ਵੀ ਸੀਗਾ, ਤੇ ਕਹਿੰਦੇ ਵਾਹਵਾ ਚਰਚਾ ਚ ਨੇ ਜਿਹੜੀਆਂ ਤੁਹਾਡੇ ਕੋਲ ਵਛੇਰੀ ਹੈਗੀ ਹੈ ਜੀ।
ਪਰਮਾਤਮਾ।
ਹਾਂਜੀ, ਹਾਂਜੀ, ਹਾਂਜੀ। ਤੇ ਤੁਸੀਂ ਵੀ ਸਰਪੰਚ ਸਾਹਿਬ ਦੇ ਖਾਸ ਮਿੱਤਰ ਹੋ?
ਹਾਂਜੀ, ਆਪਣੇ ਯਾਰ ਮਿੱਤਰ, ਜਾਂ ਲਾਲੀ ਆਪਣੇ ਯਾਰ।
ਠੀਕ ਹੈ, ਠੀਕ।
ਗਹਿਰਾ ਮਿੱਤਰ ਹੈ।
ਠੀਕ ਹੈ, ਠੀਕ ਹੈ। ਚਲੋ ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਇਕੱਠੇ ਹੀ ਮਤਲਬ ਕਿ ਲਾ ਲਓ, ਚਲੋ।
ਇਕੱਠੇ ਰਹਿੰਦੇ।
ਹਾਂਜੀ, ਹਾਂਜੀ। ਪਤਾ ਕੀ ਚੱਕਰ ਹੈ ਜੀ, ਇਸ ਚੀਜ਼ ਨਾਲ ਹੋਰ ਵੀ ਮਤਲਬ ਕਿ ਲਾ ਲਓ ਥੋੜਾ ਜਿਹਾ ਉਹ ਫਰਕ ਪੈਂਦਾ ਹੈ ਨਾ, ਜਿੱਦਾਂ ਤੁਸੀਂ ਤਿੰਨ ਚਾਰ ਮਿੱਤਰ ਇਕੱਠੇ ਹੋ ਕੇ ਚਲੋ ਜਾਨਵਰ ਰੱਖ ਰਹੇ ਹੋ, ਜਾਂ ਫਿਰ ਮੇਲਿਆਂ ਦੇ ਉੱਤੇ ਹੀ ਬੰਦਾ ਇਕੱਠੇ ਹੈ ਨਾ ਆ ਜਾ ਸਕਦਾ ਹੈਗਾ, ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
बढ़ जाएगा, और भी ल्याण लग रहे हैं लोग, शौक तो बढ़ेगा।
ਹਾਂਜੀ ਹਾਂ, ਬਿਲਕੁਲ, ਦੇਖ ਦੇਖ ਕੇ ਪੈਂਦਾ ਸਰਪੰਚ ਸਾਹਿਬ ਸ਼ੌਂਕ ਜਿਹੜਾ ਹੈਗਾ ਨਾ ਜੀ।
ਹਾਂ, ਹੌਲੀ ਹੌਲੀ ਮਤਲਬ ਕਿ ਲਾ ਲਾ ਚੱਲਦਾ ਹੈਗਾ ਕੰਮ। ਜਿੱਦਾਂ ਹੁਣ ਤੁਸੀਂ ਤਿੰਨ ਚਾਰ ਜਣੇ ਇਕੱਠੇ ਰਹਿੰਦੇ ਹੋ, ਦੇਖ ਕੇ ਹੋਰ ਵੀ ਮਿੱਤਰ ਪਿਆਰੇ, ਹੈ ਨਾ?
ਹੋ ਜਾਂਦਾ ਜੀ, ਸਹੀ ਗੱਲ ਹੈ।
नहीं, और भी है जी नज़दीक कई आदमी।
ਠੀਕ ਹੈ ਜੀ, ਠੀਕ ਹੈ, ਠੀਕ ਹੈ।
हाँ, नज़दीक और भी थे, वो चलो आगे
ਹਾਂ, ਟਾਈਮ ਨਹੀਂ ਲੱਗਿਆ ਉਹਨਾਂ ਨੂੰ ਆਉਣ ਜਾਣ 'ਚ।
टाइम नहीं।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਦੋਸਤੋ, ਤੁਸੀਂ ਪਿਛਲੀਆਂ ਜਿਹੜੇ ਭਾਗ ਦੇਖੋਗੇ ਨਾ, ਫਸਟ ਤੇ ਸੈਕੰਡ, ਉਹਦੇ ਵਿੱਚ ਦੇਖੋਗੇ ਹੋਰ ਵੀ ਦੋਸਤ ਮਿੱਤਰ ਜਿਹੜੇ ਸਰਪੰਚ ਸਾਹਿਬ ਦੇ ਨਾਲ ਬੈਠੇ ਨੇ ਕਾਫੀ, ਤੇ ਜਿਨ੍ਹਾਂ ਨੂੰ ਮਤਲਬ ਕਿ ਘੋੜੀਆਂ ਦਾ ਸ਼ੌਂਕ ਵੀ ਹੈਗਾ, ਘੋੜੀਆਂ ਉਹਨਾਂ ਨੇ ਰੱਖੀਆਂ ਵੀ ਨੇ। ਵੈਸੇ ਵੀ ਸਰਪੰਚ ਸਾਹਿਬ ਦਾ ਜਿਹੜਾ ਏਰੀਏ ਦੇ ਵਿੱਚ ਵਧੀਆ ਮਤਲਬ ਕਿ ਲਾਲਾ ਨਾਮ ਹੈਗਾ, ਮਾਨ ਸਨਮਾਨ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਜਿਹੜੇ ਜ਼ਿਆਦਾਤਰ ਆਪਣੇ ਘੋੜਾ ਪਾਲਕ ਨੇ ਤੇ ਉਹਨਾਂ ਦੇ ਤਾਂ ਸਰਕਲ ਜਿਹੜਾ ਬਹੁਤ ਦੂਰ ਦੂਰ ਤੱਕ ਹੁੰਦਾ ਹੈਗਾ, ਕਿਉਂਕਿ ਮੇਲਿਆਂ ਤੇ ਆਉਣਾ ਜਾਣਾ ਤੇ ਗਾਹਾਂ ਦੀ ਗਾਹਾਂ ਇੱਕ ਦੂਸਰੇ ਨਾਲ ਮਿੱਤਰਤਾ ਬਣੀ ਰਹਿੰਦੀ ਆ। ਕਿਸੇ ਨਾਲ ਜਾਨਵਰ ਲੈਣ ਵਾਗੇ ਜਾਂ ਵੇਚਤਾ ਜਾਂ ਸਟੱਡ ਸਰਵਿਸ ਵਾਸਤੇ ਆਉਂਦੇ ਰਹਿੰਦੇ ਨੇ ਲੋਕ, ਤੇ ਉਹਦੇ ਨਾਲ ਜਿਹੜਾ ਪਿਆਰ ਮੁਹੱਬਤ ਹੈ, ਜਿਹੜਾ ਸਰਕਲ ਹੈ ਨਾ, ਬਹੁਤ ਵੱਡਾ ਬਣਦਾ ਹੈਗਾ। ਕਈ ਬਿਜ਼ਨਸ ਐਸੇ ਹੁੰਦੇ ਨੇ ਜਿਹੜੇ ਨਾਲ ਆਪਣਾ ਸਰਕਲ ਘੱਟ ਬਣਦਾ ਹੈ। ਇਹ ਇੱਕ ਐਸਾ ਬਿਜ਼ਨਸ ਵੀ ਹੈ ਤੇ ਸ਼ੌਂਕ ਵੀ ਹੈ ਜਿਹਦੇ ਨਾਲ ਨਾ ਆਪਾਂ ਕਹਿ ਸਕਦੇ ਹਾਂ ਵੀ ਪੂਰੇ ਇੰਡੀਆ ਦੇ ਵਿੱਚ ਹੀ ਬੰਦਾ ਘੁੰਮਦਾ ਫਿਰਦਾ ਰਹਿੰਦਾ ਹੈਗਾ, ਕਿਉਂ ਜੀ ਮੇਲਿਆਂ ਮੂਲਿਆਂ ਦੇ ਉੱਤੇ ਜਾਂਦਾ ਰਹਿੰਦਾ ਬੰਦਾ ਨਾ।
ਹਾਂ ਜੀ, ਹਾਂ ਜੀ।
ਹਾਂ, ਉਸ ਚੀਜ਼ ਦਾ
इसमें कॉन्टैक्ट सबसे ज़्यादा है जी।
ਹਾਂਜੀ, ਕੰਟੈਕਟ ਜਿਹੜਾ ਸਾਰਿਆਂ ਤੋਂ ਜ਼ਿਆਦਾ ਹੋ ਜਾਂਦਾ ਹੈਗਾ।
शौक भी बहुत है, अब तो बहुत ज़्यादा हो गया जी, करोड़ां पे घोड़े जा रहे हैं तो।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨਹੀਂ ਨਹੀਂ, ਸਹੀ ਹੈ ਜੀ।
सस्ता भी कोनी।
ਹਾਂ, ਸ਼ੌਂਕ ਸਸਤਾ ਵੀ ਹੈ ਨਹੀਂ ਜੀ, ਬਿਲਕੁਲ ਜੀ। ਸ਼ੌਂਕ ਜਿਹੜਾ ਹੈਗਾ ਮਹਿੰਗੇ ਮੁੱਲ ਦਾ ਸ਼ੌਂਕ ਹੋ ਗਿਆ ਜੀ।
बिल्कुल।
ਤੇ ਪਹਿਲਾਂ ਜਿਹੜਾ ਕੁਛ ਟਾਈਮ ਹੁੰਦਾ ਸੀ ਉਦੋਂ ਸਸਤੇ ਹੁੰਦੇ ਸੀਗੇ, ਤੇ ਇਹਦੇ ਨਾਲ ਨਾਲ ਬੱਚਿਆਂ ਨੂੰ ਵੀ ਬੜਾ ਜਿਹੜਾ ਮਤਲਬ ਲਾ ਸ਼ੌਂਕ ਪੈਂਦਾ ਜੀ।
ये बलवंत का ना वो घोड़ी बच्ची है।
ਹਾਂਜੀ।
मतलब 1 साल की है।
ਠੀਕ ਹੈ ਜੀ।
5-7 लाख रुपए लोग ही लावा हैं, आप इसने तो मांगे नहीं है अभी तक।
ਠੀਕ ਹੈ ਜੀ।
बलवंत ने।
ਜੀ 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 ਜੀ।
हाँ, फिर शौक तो है ही उसका।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
हाँ जी।
ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਸਰਪੰਚ ਸਾਹਿਬ ਦੇ ਖਾਸ ਮਿੱਤਰ ਨੇ ਬਲਵੰਤ ਸਿੰਘ ਜੀ, ਜਿਹੜੀ ਇਹਨਾਂ ਕੋਲ ਵਛੇਰੀ ਹੈ ਨਾ ਜੀ, ਤੇ ਉਹਦਾ 5-7 ਲੱਖ ਰੁਪਈਆ ਸਰਪੰਚ ਸਾਹਿਬ ਕਹਿੰਦੇ ਵੀ ਬਿਨਾਂ ਮੰਗੇ ਦੇ ਰਹੇ ਨੇ, ਵੀ ਇਹਨਾਂ ਨੇ ਹਾਲੇ ਤੱਕ ਕੋਈ ਵੀ ਉਹਦਾ ਰੇਟ ਨਹੀਂ ਕੱਢਿਆ ਹੈਗਾ। ਤੇ ਬਲਵੰਤ ਸਿੰਘ ਜੀ, ਵੇਚਦੇ ਹੋ ਜਾਂ ਵੈਸੇ ਮਤਲਬ?
ਨਹੀਂ ਜੀ, ਵੇਚਣੀ ਨਹੀਂ ਜੀ।
ਅੱਛਾ, ਵੇਚਣੀ ਨਹੀਂ ਹੈਗੇ। ਅੱਛਾ, ਚਲੋ ਵੈਸੇ ਹੀ, ਚਲੋ ਜਿਹਨੂੰ ਵਧੀਆ ਲੱਗੀ ਮਤਲਬ ਕਿ ਲਾ ਵੀ ਰੇਟ ਲਾ ਹਾਂਜੀ ਹਾਂਜੀ ਹਾਂਜੀ।
ਲੈਣ ਵਾਸਤੇ ਆਏ ਸੀ। ਵੇਚਣੀ ਨਹੀਂ ਹੈਗੀ।
ਠੀਕ ਹੈ ਜੀ।
ਹੋਰ ਵੀ ਕਹਿੰਦੇ ਸੀ, ਹੋਰ ਬੋਲ ਕੀ ਲੈਣਾ ਹੈ? ਮੈਂ ਜੀ ਵੇਚਣੀ ਨਹੀਂ ਹੈ ਜੀ।
ਠੀਕ ਹੈ ਜੀ। ਹਾਂ, ਚਲੋ ਆਪਾਂ ਨੇ ਤਾਂ ਰੇਟ ਹੀ ਨਹੀਂ ਕੱਢਿਆ ਹੈਗਾ ਜੀ।
ਹਾਂ ਜੀ, ਰੇਟ ਕੱਢੇ ਨਹੀਂ ਜੀ।
ਹਾਂਜੀ, ਜੇ ਆਪਾਂ ਮੁੱਲ ਕੱਢ ਦਿੰਦੇ ਤਾਂ ਰੇਟ ਉਹਦਾ ਹੋਰ ਵੀ ਬਲਕਿ ਲਾਲਾ ਬਣ ਜਾਂਦਾ ਜੀ।
मांगा जी बहुत।
ਸਰਪੰਚ ਕੋਲੇ ਆਂਦੇ ਹੁਣ ਵੀ ਫੋਨ।
ਠੀਕ ਹੈ ਜੀ।
ਦਵਾ ਦੇ ਸਾਨੂੰ ਕੋਲੇ।
ਠੀਕ ਹੈ ਜੀ। ਆਓ ਚਲੋ, ਆਪਦਾ ਦੋਸਤ ਮਿੱਤਰ ਇੱਕ ਦੂਸਰੇ ਨੂੰ ਕਹਿ ਕੇ ਅਗਲਾ ਕਹਿ ਦਿੰਦਾ ਵੀ
जड़ बढ़ना जी उसकी, किसी बात अच्छी चीज अपना यार मित्र का ਆਪਾਂ क्यों जड़ बढ़ना।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਸਹੀ ਹੈ ਜੀ।
जिसने दुआ वो की पैर लाओगा, जिसकी बिकवा देंगे वो तो गाल ਕੱਢੇਗਾ।
ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਨਹੀਂ, ਜਦੋਂ ਸ਼ੌਂਕ ਨਾਲ ਰੱਖੀ ਹੋਈ ਹੈ ਤਾਂ ਫਿਰ ਆਪਾਂ ਨੂੰ ਕੀ ਲੋੜ ਹੈਗਾ ਵੇਚਣ ਦੀ ਜਾਂ ਮੁੱਲ ਕੱਢਣ ਦੀ?
ਹਾਂ, ਸਹੀ ਗੱਲ ਹੈ।
ਤੇ ਜਿੰਨਾ ਚਿਰ ਆਪਾਂ ਨੇ ਸ਼ੌਂਕ ਨਾਲ ਰੱਖੀ ਹੈ, ਚਲੋ ਜਦੋਂ ਕੋਈ ਸੇਲ ਕਰਨੀ ਹੋਈ ਫਿਰ ਵੱਖਰੀ ਗੱਲ ਹੈ ਜੀ। ਨਹੀਂ, ਬਹੁਤ ਵਧੀਆ। ਯਾਨੀ ਕਿ ਤਿੰਨ ਚਾਰ ਜਾਨਵਰ ਤੁਸੀਂ ਵੀ ਰੱਖੇ ਹੋਏ ਆ।
ਤਿੰਨ ਜਾਨਵਰ।
ਚਲੋ ਵਧੀਆ ਗੱਲ ਹੈ ਜੀ। ਤੇ ਲਾਲੀ ਜੀ, ਤੁਸੀਂ ਵੀ ਫਿਰ ਤਿੰਨ ਚਾਰ ਰੱਖੇ ਹੋਏ ਆ ਜੀ?
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਗੱਲ ਹੈ ਜੀ। ਸਰਪੰਚ ਸਾਹਿਬ ਜੀ, ਜੇ ਆਪਾਂ ਗੱਲ ਕਰੀਏ ਆਪਣੇ ਆਲੇ ਦੁਆਲੇ ਮਤਲਬ ਕਿ ਲਾ ਲੈ ਵੀ ਜਿਹੜੇ ਨਾ ਘੋੜਿਆਂ ਦੀ ਸਟੱਡ ਸਰਵਿਸ ਹੈ ਬਹੁਤ ਜ਼ਿਆਦਾ ਮਹਿੰਗੀ ਵੀ ਹੋ ਚੁੱਕੀ ਹੈ, ਵਿੱਚ ਵਿੱਚ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਵੀ ਮਤਲਬ ਕਿ ਲਾ ਲੈ ਵੀ ਲੈ ਰਹੇ ਨੇ, ਹਨਾ?
ਹਾਂਜੀ।
ਤੇ ਉਹ ਕੀ ਕਾਰਨ ਹੈ ਕਿ ਕਿਤੇ ਕਿਤੇ ਮਤਲਬ ਕਿ ਲਾ ਲੈ ਸੁੰਦਰ ਵਧੀਆ ਜਾਨਵਰ ਵੀ ਖੜੇ ਹੁੰਦੇ ਨੇ ਤੇ ਉਹਨਾਂ ਦੀ ਸਟੱਡ ਸਰਵਿਸ ਹੈ ਜਿਹੜੀ ਘੱਟ ਹੁੰਦੀ ਹੈ, ਕਿਤੇ ਕਿਤੇ ਬਹੁਤ ਜ਼ਿਆਦਾ ਹੁੰਦੀ ਹੈ ਜੀ?
हाँ, बिल्कुल।
हाँ जी।
वो तो आजकल ट्रेंड हो गया जी, जिस आदमी का एक बार नाम चढ़ गया, कोई भी आदमी है, जिसका नाम चढ़ गया, उसके बाद तो कैसा ही हो जी।
ठीक है जी। ठीक है जी।
उस चीज की तो वैल्यू है नहीं, लोगों ने जानवर की कदर तो है ही नहीं।
ठीक है जी।
वो जानवरों की कदर तो है नहीं।
ठीक है जी।
क्वालिटी तो घोड़ा तो घोड़ा ही होगा।
हाँ जी, हाँ जी।
कोई घोड़ा कैसा बच्चा किसी आदमी भी हो सके है।
ठीक है जी।
छोटा आदमी बड़ा बच्चा भी हो सके है।
ठीक है जी।
तो वही बात घोड़े की है जी।
ठीक है जी।
ब्रीडिंग घोड़ा मतलब ब्रीडिंग।
हाँ जी।
लाख लाख, 2.5-2.5 लाख, 3-3 लाख की फीस है जी।
हाँ जी।
वो कह रहे हैं एक एक दिन में 10-10 घोड़ियाँ क्रॉस करावे हैं।
ठीक है जी।
सुन लो।
ठीक है।
इतने इतने रुपये, इतने इतने, वो तो मैं तो मानता नहीं जी।
ठीक है जी।
ये 3-3 लाख रुपया गरीब आदमी तो नहीं दे सकता, ना नॉर्मल जमींदार दे सकता।
ठीक है जी।
गाम में 500 रुपये झोटा की फीस कौन दे सका जी, उसमें तकलीफ होगा आदमी को।
ਠੀਕ ਹੈ ਜੀ। ਜੀ ਜੀ।
हाँ जी।
ਕੁੱਲ ਮਿਲਾ ਕੇ ਦਰਸ਼ਕੋ, ਆਪਣੇ ਜਿਹੜੇ ਸਰਪੰਚ ਸਾਹਿਬ ਇਹ ਦੱਸ ਰਹੇ ਨੇ, ਕਹਿੰਦੇ ਵੀ ਜਿਹੜੀ ਮਤਲਬ ਕਿ ਲੱਖ ਲੱਖ, ਡੇਢ ਡੇਢ ਲੱਖ ਰੁਪਇਆ ਫੀਸ ਰੱਖੀ ਹੋਈ ਹੈ, ਇੱਕ ਤਾਂ ਵੀ ਹਰੇਕ ਬੰਦਾ ਭਰ ਨਹੀਂ ਸਕਦਾ ਹੈਗਾ, ਕਿਉਂਕਿ ਜਿਹੜਾ ਜਾਨਵਰ ਹੈ, ਜਾਨਵਰ ਤਾਂ ਕਿਸੇ ਗਰੀਬ ਕੋਲੇ ਵੀ ਹੈ ਜੀ, ਅਮੀਰ ਕੋਲੇ ਵੀ ਹੈ।
नहीं, लोग ये बात कहें जी, हम सेवा करां, भाई मैं ब्रीड सुधारांगा, ब्रीड सुधार तो उसमें मतलब हर आदमी पहुंच जा सके ना, उसके लेवल का काम होना चाहिए भाई।
हाँ जी।
हर आदमी, नॉर्मल आदमी जा सके, जमींदार ज्यादा ब्रीडिंग तो जमींदार आदमी करे है।
जी।
घोड़ा बच्चा जिसने पैदा करे वो ब्रीड जमींदार ने करे।
जी।
हाँ जी, किसी ब्रीडर ने तो आज तक कोई पैदा ही नहीं कराया।
जी।
ब्रीडर लेके सब जमींदारों के घोड़े हैं, जितने भी जा रहे हैं ना, जितने भी राजस्थान से जमींदारों के पास आके पंजाब में चैंपियन हो गए।
जी।
पंजाब से लेके जा रहे हैं जमींदारों के पास, वो कहीं भी जा रहे हैं, राजस्थान जा रहे हैं।
ਰਾਜਸਥਾਨ ਠੀਕ ਹੈ।
वो है तो जमींदार के घोड़े जितने भी हैं। हाँ जी।
ਕੁੱਲ ਮਿਲਾ ਕੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਬਰੀਡਰ ਘੋੜੇ ਨੇ ਉਹ ਆਮ ਇੱਕ ਜ਼ਿਮੀਂਦਾਰ ਦੇ ਘਰੇ ਪੈਦਾ ਹੋਏ ਨੇ।
हाँ जी, हाँ जी, बिल्कुल।
ਵੀ ਜਿਹੜੇ ਅੱਜ ਬਰੀਡਰ ਬਣੇ ਬੈਠੇ ਨੇ, ਤੇ ਉਹਨਾਂ ਕੋਲੇ, ਉਹਨਾਂ ਦੇ ਘਰੇ ਕੋਈ ਐਸਾ ਘੋੜਾ ਨਹੀਂ ਪੈਦਾ ਹੋਇਆ ਹੈਗਾ ਵੀ ਜਿਹੜੇ ਜਿਨ੍ਹਾਂ ਦੀ ਬਦੌਲਤ ਉਹ ਅੱਜ ਤੁਰੇ ਫਿਰਦੇ ਨੇ ਜਾਂ ਜਿਨ੍ਹਾਂ ਦੀ ਬਦੌਲਤ ਉਹਨਾਂ ਦਾ ਨਾਮ ਹੈਗਾ ਜੀ।
हाँ, बिल्कुल। एक आपको मेन बात बताऊं जी आज।
ਹਾਂਜੀ।
ये कोरोना से पहला एक भी वीडियो दिखाओ आप, लाइन कौन सी लाइन है, कहाँ है?
ਠੀਕ ਹੈ ਜੀ।
ये कोरोना आया है अपना, कोरोना से पहले ही कोई भी वीडियो दिखाओ मेरे को।
ਠੀਕ ਹੈ ਜੀ। ਉਦੋਂ ਕੋਈ ਵੀ ਮਤਲਬ ਕਿ ਲਾ ਲਓ ਕਿਸੇ ਵੀ ਲਾਈਨ ਦੀ ਕੋਈ ਗੱਲ ਨਹੀਂ ਚਲਾਉਂਦਾ ਸੀਗਾ ਜੀ।
मैंने 9-10 में मैंने दी जी लोगों को गाड़ी के बदला बदला घोड़ियाँ दी है जी।
ਠੀਕ ਹੈ ਜੀ।
ओपल गाड़ी की कीमत है जी, बताओ, ओपल गाड़ी के बदले दो दो घोड़ियाँ दी है जी।
ਠੀਕ ਹੈ ਜੀ।
हाँ, कोई पूछा ही कोनी था।
ਕਰੋਨਾ ਤੋਂ ਪਹਿਲਾਂ।
हाँ, ये जब ये लॉकडाउन लगे है ना जी, लॉकडाउन में लोग हो गए वेले, घरां बैठ गए।
हाँ जी। ਜੀ।
उनने कोई काम तो था नहीं।
ਠੀਕ ਹੈ ਜੀ।
उन्होंने फोन में संपर्क करे, कई ठगे भी गए उसमें।
ਜੀ।
ठगी भी लगी है लोगों के साथ।
ਠੀਕ ਹੈ ਜੀ।
वो ठगी इस जगह लगी है जी, फोन पे मंगा लिया, फोन पे दिखाया कुछ है, बेचा कुछ है, कहा कुछ है।
ਠੀਕ ਹੈ ਜੀ।
हाँ जी, शिकार ठगी बहुत शिकार हुए हैं।
ਠੀਕ ਹੈ ਜੀ। ਯਾਨੀ ਕਿ ਕੁੱਲ ਮਿਲਾ ਕੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਕਰੋਨਾ ਤੋਂ ਪਹਿਲਾਂ ਦਾ ਟਾਈਮ ਸੀਗਾ, ਮੰਨ ਲਓ 2020 ਤੋਂ।
ये देख लो आप, ये कोरोना कितना दिन पहला आया था ये?
20 ਦੇ ਵਿੱਚ ਸੀਗਾ ਜੀ ਮੇਰੇ ਖਿਆਲ ਦੇ ਵਿੱਚ।
18,
19, ਹਾਂ, 19-20 ਦੇ ਵਿੱਚ, ਚਲੋ।
18, 18 ला लो।
ਹਾਂ ਜੀ।
4 साल में तो कोई लाइन पैदा थोड़ी हो जाएगी इतनी।
ਜੀ ਜੀ।
ਵੀ ਉਸ ਤੋਂ ਪਹਿਲਾਂ ਕੋਈ ਵੀ ਲਾਈਨ ਵਗੈਰਾ ਦਾ ਕੋਈ ਗੱਲਬਾਤ ਨਹੀਂ ਸੀਗੀ ਜੀ।
आप देख लो, वीडियो उठा के देख लो कोई।
ਜੀ, ਜੀ। ਉਸ ਤੋਂ ਪਹਿਲਾਂ ਮਤਲਬ ਕਿ ਬਸ ਇੱਕ ਜਾਨਵਰ ਜਿਹੜਾ ਸੋਹਣਾ ਹੁੰਦਾ ਸੀ ਮੰਨ ਲਓ, ਬਸ ਉਹਦੀ ਵਿਕਰੀ ਸੀਗੀ ਕੁੱਲ ਮਿਲਾ ਕੇ। ਤੇ ਹੁਣ ਜਿਹੜੀਆਂ ਬਹੁਤ ਸਾਰੀਆਂ ਲਾਈਨਾਂ ਚੱਲ ਪਈਆਂ ਜੀ।
झूठ चल रही है जी, झूठ सुन ले मेरे।
ਠੀਕ ਹੈ ਜੀ।
जिनने ब्रीड करी सूरे वाला लाइन में, आज भी उनके घर 10 घोड़े खड़े हैं।
ਠੀਕ ਹੈ ਜੀ।
उनका खानदानी है, उनका घर है।
ਠੀਕ ਹੈ।
उनने कोई ब्रीड, वो ये ऐसे थोड़ी गए लाइन हमारी सूरे वाली, उनने उनके गांव का नाम टिक गया। वहाँ गुलजार अच्छे अच्छे स्टेलियन पैदा हुए।
ਜੀ।
जब पैदा हुए, उनका गांव का नाम टिक गया सूरे वाला।
ਜੀ, ਜੀ।
वही लाइन बना दी सूरे वाली।
ਠੀਕ ਹੈ ਜੀ। ਮਤਲਬ ਕਿ ਜਿੱਥੋਂ
देवली, पर राजस्थान में नाम है, देवली हो गया।
ਜੀ।
या और भी कई कब इन गामां के नाम पे, पथड़ी, पथड़ी गांव है, उस गांव की घोड़ी थी, जैसे उस गांव के लाइन चल गई, वह नाम दे दिया।
ਜੀ।
चलो, वह तो थी उस जगह, हाँ, फिर सारी तो थोड़ी है। ये तो किसी का हाथ लगा के देख ले आप मेला में, 10 लाख, 20 लाख, वो है 50,000 की, उसके 20 लाख कम है।
ਠੀਕ ਹੈ ਜੀ। ਕੁੱਲ ਮਿਲਾ ਕੇ ਵੀ ਜਿਹੜਾ ਹੈਗਾ ਵੀ ਰੇਟ ਮਤਲਬ ਕਿ ਨਜਾਇਜ਼ ਦੱਸਿਆ ਜਾ ਰਿਹਾ ਜੀ, ਤੁਹਾਡੇ ਕਹਿਣ ਦਾ ਮੁਤਾਬਕ।
गुमराह करने लग रहे हैं ना, अपनी लोगों की सोच तो देखो कहाँ हो रही है आज।
ਜੀ।
उसकी घोड़ी तो 50,000 की है।
ਠੀਕ ਹੈ ਜੀ।
और वो घोड़ा देखा 2 करोड़ का।
ਠੀਕ ਹੈ ਜੀ।
उसका नहीं हो रही, मैं 2 करोड़ से ब्रीड करा के ले आऊंगा, मेरा 2 करोड़ का पैसे बच्चा पैदा होगा।
ਠੀਕ ਹੈ ਜੀ।
जमीन जरूरी है, जमीन भी सबके जरूरी है, जमीन होगी तो पैदा देवेगी।
ਜੀ, ਬਿਲਕੁਲ।
ये भी एक टिब्बे की जमीन है, उसमें बीज दे, एक ये उरा में डाबर की जमीन हमारे, उसमें किमें बीज दे, 100 मण जीरी नहीं, 80 तो हो ही जाएगी, खेत में ना तो जद भी हो जाएगी 80 तो।
ਜੀ, ਜੀ, ਬਿਲਕੁਲ, ਬਿਲਕੁਲ।
टिब्बे में बीज दे, नहीं जाएगा ना तो 30 भी कोनी होंदी।
ਜੀ, ਜੀ।
जमीन तो वह भी जमीन है और वह भी जमीन है।
ਜ਼ਮੀਨ, ਹਾਂਜੀ। ਫਰਕ ਹੈ, ਧਰਤੀ ਦਾ ਫਰਕ ਹੈ ਜੀ।
जमीन भी जरूरी है। लोगों ने या गलतफहमी हो रही, मैं 50,000 की घोड़ी ले आके मैं 2 लाख का फीस दे के घोड़ी बढ़ा लूंगा मैं।
ਜੀ।
ना, हाँ, घोड़ी 50,000 की बच्चा दे देगी।
ਠੀਕ ਹੈ ਜੀ।
बात यह कोनी कहता मैं।
ਠੀਕ ਹੈ ਜੀ।
50,000 की घोड़ी नॉर्मल घोड़ों भी दे देगी, जब किस्मत बंदे की होगी।
ਜੀ।
पहला किस्मत बहनी है बंदे की, फिर उसकी सेवा काम करनी है।
ਠੀਕ ਹੈ ਜੀ।
भी जानवर साहब वो कितनी सेवा करे, सेवा करे उसका फल तो मिले ही मिले, कोई भी आदमी होती।
ਬਿਲਕੁਲ ਜੀ, ਬਿਲਕੁਲ।
कि पशु किसी की सेवा कर ले, पशु की कर ले, दूध ज्यादा देगी।
ਜੀ।
जब गौर ही नहीं करांगे, ले आके बांध देंगे, उसका भी कोई
ਜਿਹੜਾ ਸਟੱਡ ਸਰਵਿਸ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਬਹੁਤ ਜਾਇਜ਼ ਰੱਖੀ ਹੋਈ ਹੈ। ਘੋੜੇ ਵੀ ਬਹੁਤ ਵਧੀਆ ਨੇ। ਤੁਸੀਂ ਇੱਕ ਵਾਰ ਸਰਪੰਚ ਸਾਹਿਬ ਕੋਲ ਜ਼ਰੂਰ ਆਓ, ਮੌਕਾ ਜ਼ਰੂਰ ਦਿਓ। ਤੇ ਜਿਹੜਾ ਆਪਾਂ ਪਿੰਡ ਹੈ, ਉਹਦੀ ਤੁਹਾਨੂੰ ਲੋਕੇਸ਼ਨ ਆਪਾਂ ਦੁਬਾਰੇ ਦੱਸ ਦਈਏ ਵੀ ਕਿਹੜੇ ਸ਼ਹਿਰ ਤੋਂ ਕਿੰਨੀ ਦੂਰ ਪੈਂਦਾ ਹੈ। ਪਿੰਡ ਇਹ ਹਰਿਆਣੇ ਦੇ ਵਿੱਚ ਪੈਂਦਾ ਹੈ, ਲੇਕਿਨ ਹੈਗਾ ਬਾਰਡਰ ਤੇ ਹੀ ਹੈ, ਕੋਈ ਕਾਫੀ ਦੂਰ ਨਹੀਂ ਹੈਗਾ ਪੰਜਾਬ ਤੋਂ ਕੋਈ। ਤਾਂ ਸਰਪੰਚ ਸਾਹਿਬ, ਉਰੋਂ ਜੇ ਆਪਾਂ ਜਾਖਲ ਸ਼ਹਿਰ ਦੀ ਗੱਲ ਕਰੀਏ ਤਾਂ ਕਿੰਨੀ ਦੂਰ ਪੈਂਦਾ ਹੈ ਜੀ ਜਾਖਲ?
वो 24 किलोमीटर है जी।
ਠੀਕ ਹੈ ਜੀ। ਤੇ ਰਤੀਆ ਕਿੰਨਾ ਪੈਂਦਾ ਜੀ ਇੱਥੋਂ?
रतिया 20 है जी।
20 ਕੁ ਪੈਂਦਾ ਜੀ।
हाँ जी।
ਠੀਕ ਹੈ ਜੀ। ਤੇ ਤਕਰੀਬਨ ਮਾਨਸਾ ਉਰੋਂ ਕਿੰਨਾ ਕੁ ਪੈਂਦਾ? 60 ਕੁ ਹੋਊਗਾ, 60?
ਮਾਨਸਾ ਦਾ
ਮਾਨਸਾ ਇੰਨਾ ਹੀ ਹੈ ਜੀ, 60 ਕੁ।
60 ਕੁ ਪੈਂਦਾ ਜੀ, ਠੀਕ ਹੈ ਜੀ। ਤਾਂ ਦੋਸਤੋ, ਮਾਨਸਾ ਸ਼ਹਿਰ ਤੋਂ 60 ਕਿਲੋਮੀਟਰ ਦੂਰ ਪੈਂਦਾ ਹੈ, ਰਤੀਏ ਤੋਂ 20 ਕਿਲੋਮੀਟਰ ਦੂਰ ਹੈ ਤੇ ਜਾਖਲ ਤੋਂ 25, 24-25 ਕਹਿ ਦਈਏ ਆਪਾਂ ਮੰਨ ਲਓ ਕਿ ਜਾਖਲ ਵੀ ਹਰਿਆਣੇ ਪੰਜਾਬ 'ਚ ਹੀ ਆਉਂਦਾ ਬਾਰਡਰ ਤੇ, ਤੇ ਕੋਈ ਬਾਹਲੀ ਦੂਰ ਨਹੀਂ ਹੈਗਾ ਹਰਿਆਣੇ ਪੰਜਾਬ ਦੇ ਬਾਰਡਰ ਤੇ ਜਿਹੜੇ ਦੋ ਨੁਕਰੇ ਸਾਨ੍ਹ ਜਿਹੜੇ ਦੋ ਵਛੇਰੇ ਖੜੇ ਨੇ। ਤਾਂ ਇੱਕ ਵਾਰ ਤੁਸੀਂ ਸਰਪੰਚ ਸਾਹਿਬ ਨਾਲ ਕੰਟੈਕਟ ਕਰਕੇ ਜ਼ਰੂਰ, ਤੁਸੀਂ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਤੁਸੀਂ ਜ਼ਰੂਰ ਕੰਟੈਕਟ ਕਰਿਓ। ਤੇ ਬਾਕੀ ਤੁਸੀਂ ਆਪਣੇ ਜਿਹੜੇ ਇਸ ਤੋਂ ਪਹਿਲਾਂ ਦੋ ਪਾਰਟ ਪਾਏ ਹੋਏ ਨੇ, ਤੁਸੀਂ ਉਹ ਵੀ ਦੇਖਿਓ ਤੇ ਆਪਣੇ ਲੋ ਦਰਸ਼ਕੋ, ਤੁਹਾਨੂੰ ਆਪਣੀ ਵੀਡੀਓ ਕਿੱਦਾਂ ਲੱਗੀ ਤੇ ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਪਿਆਰ ਦਿੰਦੇ ਰਹੋ। ਓਕੇ, thank you, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।